ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਦੇ ਵਿੱਚ herbicide ਨੂੰ ਲੈ ਕੇ ਅੱਜ ਵੀਡੀਓ ਹੈਗੀ ਆ, ਭਾਵੇਂ ਤੁਹਾਡੇ ਚੌੜੇ ਪੱਤੇ ਵਾਲਾ ਹੈਗਾ, ਭਾਵੇਂ ਤੁਹਾਡੇ ਗੁੱਲੀ ਡੰਡਾ ਹੈਗਾ, ਕਿਉਂਕਿ ਇਹਨੂੰ ਕੰਟਰੋਲ ਕਰਨ ਦੀ ਸਟੇਜ ਹੁੰਦੀ ਹੈਗੀ ਆ। ਜੇ ਆਪਾਂ ਇਹਨੂੰ ਲੇਟ ਕਰਦੇ ਹੈਗੇ ਆ ਹੈ ਨਾ, ਜਦੋਂ ਕਣਕ ਦੀ ਫਸਲ ਜੁਆਇੰਟਿੰਗ ਸਟੇਜ, ਮਤਲਬ ਜਦੋਂ ਗੰਢਾਂ ਬਣਾਉਂਦੀ ਹੈ ਨਾ, ਵਿੱਚ ਕਿਸਾਨ ਭਰਾ ਉਦੋਂ ਵੀ ਕਰ ਲੈਂਦੇ ਆ, ਉਹਦਾ ਆਪਾਂ ਨੂੰ ਕੀ ਨੁਕਸਾਨ ਹੈਗਾ, ਠੀਕ ਹੈ। ਓਵਰਆਲ ਕਣਕ ਦਾ ਬੀਜ ਵਗੈਰਾ ਹੁੰਦਾ ਜਿਹੜਾ ਪੱਚੀ ਅਕਤੂਬਰ ਤੋਂ ਹੋਣ ਲੱਗ ਜਾਂਦਾ, ਠੀਕ ਹੈ। ਨਵੰਬਰ ਦੇ ਪਹਿਲੇ ਹਫਤੇ ਫੁੱਲ ਜ਼ੋਰ ਹੁੰਦਾ, ਨਵੰਬਰ ਦੇ ਦੂਜੇ ਹਫਤੇ ਫੁੱਲ ਜ਼ੋਰ ਹੁੰਦਾ, ਠੀਕ ਹੈ। ਓਵਰਆਲ ਸਾਰਾ ਨਵੰਬਰ ਦਾ ਮਹੀਨਾ ਇਸ ਵਾਰ ਬੀਜ ਵਗੈਰਾ ਚੱਲਿਆ ਹੈਗਾ। ਅਤੇ ਹੁਣ herbicide ਦੇ ਵਿੱਚ ਲਾ ਲਈਏ, ਜਿਵੇਂ ਆਪਾਂ two four D ਮੈਨਸਲਟ ਕਰਦੇ ਹਾਂ, ਠੀਕ ਹੈ, ਮੈਟਸਲਫਰੋਨ ਕਰਦੇ ਹਾਂ, ਐਲਗ੍ਰਿਪ ਵਾਲਾ ਸਲਟ ਕਰਦੇ ਹਾਂ, ਠੀਕ ਹੈ, ਜਾਂ ਇਸ ਵਾਰ ਨਵਾਂ ਜਿਵੇਂ pixxaro ਆਇਆ ਹੈਗਾ, ਇਹ ਚੌੜੇ ਪੱਤੇ ਵਾਲੇ ਹੈਗੇ। ਗੁੱਲੀ ਡੰਡੇ ਦੇ ਵਿੱਚ ਆਪਾਂ ਲੀਡਰ ਪਲੱਸ ਟੋਪ ਵੀ ਵਰਤਦੇ ਹੈਗੇ ਹਾਂ, ਲੀਡਰ ਪਲੱਸ ਐਲਗ੍ਰਿਪ ਮੈਨਸਲਟ ਜਿਹੜਾ ਟੋਟਲ ਦੇ ਨਾਮ 'ਤੇ ਆਉਂਦਾ, ਉਹ ਵੀ ਆਪਾਂ ਵਰਤਦੇ ਹੈਗੇ ਹਾਂ। ਆਪਾਂ ਜਿਵੇਂ ਯੂ ਪੀ ਐਲ ਦਾ ਸ਼ਗਨ ਇੱਕੀ ਗਿਆਰਾਂ ਆਉਂਦਾ ਹੈਗਾ, ਕ੍ਰਿਸਟਲ ਦਾ ਏਸੀਮ ਨਾਈਨ ਆਉਂਦਾ ਹੈਗਾ, ਜਿਹਦੇ ਵਿੱਚ ਟੋਪਿਕ 'ਤੇ ਮੈਟਰੀ ਹੈਗੀ ਆ, ਠੀਕ ਹੈ, ਜਾਂ ਇਕੱਲੀ ਵੀ ਮੈਟਰੀ ਹੈਗੀ ਆ, ਠੀਕ ਹੈ। ਅਤੇ ਹੋਰ ਜਿਵੇਂ atlantis ਹੈਗੇ ਆ ਜਾਂ ਐਫ ਐਮ ਸੀ ਦੀ Ambriva ਹੈਗੀ ਆ ਨਾ, ਅਤੇ ਪ੍ਰੀ ਨਰਸਰੀ ਦੇ ਵਿੱਚ ਤਾਂ ਆਪਾਂ ਨੇ ਦੇਖੋ ਵਰਤੀ ਹੈਗੇ ਆ। ਗੁੱਲੀ ਡੰਡਾ ਹੈਗਾ ਭਾਵੇਂ ਆਪਣਾ ਚੌੜੇ ਪੱਤੇ ਵਾਲਾ ਹੈਗਾ, ਇਹਨੂੰ ਸਮੇਂ ਲਈ ਕੰਟਰੋਲ ਕਰਾਂਗੇ ਤਾਂ ਆਪਾਂ ਵਧੀਆ ਰਹੇ। ਹੁਣ ਚੌੜੇ ਪੱਤੇ ਦੇ ਵਿੱਚ ਜਿਹੜਾ two four D ਮੈਨਸਲਟ ਹੈਗਾ, ਉਹਨੂੰ ਆਪਾਂ ਪੈਂਤੀ ਦਿਨ ਤੋਂ ਲੈ ਕੇ ਪੰਤਾਲੀ ਦਿਨ ਤੱਕ ਹੀ ਵਰਤਣਾ ਹੈਗਾ, ਠੀਕ ਹੈ। ਉਹਦੀ ਵੀ ਸਟੇਜ ਹੈ। ਹੁਣ ਵਿੱਚ ਕਿਸਾਨ ਭਰਾ ਕਰਦੇ ਆ ਪੰਜਾਹ, ਪਚਵੰਜਾ, ਸੱਠ ਦਿਨ ਤੱਕ ਵੀ ਟੂ ਫੋਰ ਡੀ ਲੈ ਜਾਂਦੇ ਆ, ਪਰ ਪਿੱਛੋਂ ਜਾ ਕੇ ਝਾੜ ਘੱਟ ਜਾਂਦਾ। ਕਹਿੰਦੇ ਬਈ ਅਸੀਂ ਸਾਡੇ ਜ਼ਮੀਨ ਵੀ ਤਕੜੀ ਹੈ, ਪਾਣੀ ਵੀ ਚੰਗਾ ਹੈ, ਮੇਰੇ ਗੁਆਂਢੀ ਦੀ ਕਣਕ ਵੱਧ ਗਈ, ਮੇਰੇ ਘੱਟ। ਕਾਰਨ ਘਟਣ ਦਾ ਇਹੀ ਹੈ ਵੀ ਆਪਾਂ ਜਿਹੜਾ herbicide ਹੈਗਾ ਟੂ ਫੋਰ ਡੀ, ਖਾਸ ਕਰਕੇ ਮੈਨ ਸਾਲਟ ਹੈਗਾ ਜੋ ਆਪਾਂ ਜਦੋਂ ਉਹਨੂੰ ਪੰਜਾਹ ਦਿਨ 'ਤੇ, ਪਚਵੰਜਾ ਦਿਨ 'ਤੇ, ਸੱਠ ਦਿਨ 'ਤੇ ਵਰਤਦੇ ਹਾਂ, ਤਾਂ ਆਪਣੀ ਫਸਲ ਜਦੋਂ ਪਚਵੰਜਾ ਸੱਠ ਦਿਨ ਦੀ ਹੁੰਦੀ ਆ, ਉਦੋਂ ਨੁਕਸਾਨ ਕਰਦਾ ਉਹ, ਉਦੋਂ ਫਸਲ ਨੂੰ ਸਟਰੈਸ ਦਿੰਦਾ, ਉਦੋਂ ਫਸਲ ਨੂੰ ਇੱਕ ਪੇਨ ਕਿਲਰ ਦੇ ਦਿੰਦਾ ਉਹ, ਠੀਕ ਆ। ਮਤਲਬ ਪੇਨ ਕਿਲਰ ਨਹੀਂ, ਪੇਨ ਦੇ ਦਿੰਦਾ, ਦਰਦ ਦੇ ਦਿੰਦਾ, ਉਹਦੀ ਜਾਨ ਘੱਟ ਜਾਂਦੀ ਅਤੇ ਉਹ ਝਾੜ ਘਟਾ ਜਾਂਦੀ ਹੈ। ਅਤੇ ਪੈਂਤੀ ਤੋਂ ਪੰਤਾਲੀ ਦਿਨ ਤੱਕ ਟੂ ਫੋਰ ਡੀ ਵਰਤਣਾ ਮੈਨਸਲਟ। ਉਦੋਂ ਬਾਅਦ ਜੇ ਤੁਹਾਡੇ ਚੌੜੇ ਪੱਤੇ ਵਾਲਾ ਹੈਗਾ ਤਾਂ ਤੁਸੀਂ ਜਿਵੇਂ pixxaro ਆਈ ਹੈਗੀ ਆ, ਉਹਨੂੰ ਵਰਤ ਸਕਦੇ ਹੋ, ਐਫੀਨਿਟੀ ਵਰਤ ਸਕਦੇ ਹੋ। ਇਹ ਦੋ ਸਲਟ ਹੈਗੇ ਆ ਜੋ ਇਹ ਪਚਵੰਜਾ ਸੱਠ ਦਿਨ ਤੱਕ ਜਾਂਦੇ ਆ। ਜਿਹੜੀ ਐਫੀਨਿਟੀ ਕਾਰਫੈਂਟਰਾਜ਼ੋਨ ਹੈਗੀ, ਉਹ ਥੋੜ੍ਹੀ ਜਿਹੀ ਤੇਜ਼ ਹੁੰਦੀ, ਧੱਕਾ ਹੀ ਮਾਰ ਜਾਂਦੀ ਹੈ। ਥੋੜ੍ਹੀ ਜਿਹੀ ਉਹਦੀ ਡੋਜ਼ ਵਧਾ ਕੇ ਪਾ ਲਓ, ਵੀਹ ਪੱਚੀ ਗ੍ਰਾਮ ਦਾ ਪਾਊਚ ਢਾਈ ਤਿੰਨ ਏਕੜ 'ਤੇ ਪਾ ਲਓ, ਚੌੜੇ ਪੱਤੇ ਵਾਲਾ ਖਤਮ ਕਰ ਦਿੰਦੀ ਹੈ। pixxaro ਦੋ ਸੌ ਐਮ ਐਲ ਡੋਜ਼ ਹੈਗੀ ਆ, ਇਹ ਇੱਕ ਪੀਸ ਦੋ ਸੌ ਐਮ ਐਲ ਦਾ ਇੱਕ ਏਕੜ 'ਤੇ ਪਾ ਲਓਗੇ, ਤੁਹਾਡੇ ਹਰ ਤਰ੍ਹਾਂ ਦੇ ਚੌੜੇ ਪੱਤੇ ਵਾਲਾ ਕੰਟਰੋਲ ਹੋਵੇਗਾ। ਹੁਣ ਆਉਂਦੀ ਗੱਲ ਗੁੱਲੀ ਡੰਡੇ ਦੀ, ਠੀਕ ਹੈ। ਗੁੱਲੀ ਡੰਡਾ ਜਿਹੜਾ ਤੀਹ, ਪੱਚੀ, ਤੀਹ, ਪੈਂਤੀ, ਪੱਚੀ ਦਿਨਾਂ ਦੇ ਤੱਕ ਆਪਾਂ Ambriva ਵਰਤੀ, ਠੀਕ ਹੈ। ਪੱਚੀ ਤੀਹ ਦਿਨ ਦੀ ਆਪਾਂ ਨੇ atlantis ਵਰਤੀ, ਪੱਚੀ ਤੀਹ ਦਿਨ 'ਤੇ ਆਪਾਂ ਨੇ ਟੋਟਲ ਵਾਲਾ ਸਾਲਟ ਵਰਤਿਆ, ਜਿਹਦੇ ਵਿੱਚ ਲੀਡਰ ਵਾਲਾ ਸਾਲਟ ਵੀ ਹੈਗਾ ਅਤੇ ਪੰਜ ਪਰਸੈਂਟ ਮੈਟਸਲਫਰੋਨ ਵੀ ਹੈਗਾ। ਉਹ ਦੋ ਤੋਂ ਤਿੰਨ ਪੱਤੇ ਗੁੱਲੀ ਡੰਡਾ, ਦੋ ਤੋਂ ਤਿੰਨ ਪੱਤੇ ਤੱਕ ਚੌੜੇ ਪੱਤੇ ਵਾਲਾ। ਇਹੀ ਕੰਮ atlantis ਦਾ। atlantis ਤਿੰਨ ਪੱਤਿਆਂ ਤੋਂ ਲੈ ਕੇ ਪੰਜ ਕੁ ਪੱਤਿਆਂ ਤੱਕ ਕੰਟਰੋਲ ਕਰਦੀ ਹੈ, ਇੱਕ ਦੋ ਦੋ ਤਿੰਨ ਪੱਤਿਆਂ ਤੱਕ ਉਹ ਚੌੜੇ ਪੱਤੇ ਵਾਲਾ। ਹੁਣ ਉਦੋਂ ਬਾਅਦ ਰਹਿ ਗਿਆ ਪਿਨੋਕਸਾਦਨ, ਜਿਹਨੂੰ ਆਪਾਂ ਐਕਸਲ ਦਾ ਨਾਮ ਦਿੱਤਾ, ਸਿੰਜੈਂਟਾ ਕੰਪਨੀ ਦਾ ਬ੍ਰਾਂਡ ਹੈ। ਉਹ ਸਾਰੀਆਂ ਕੰਪਨੀਆਂ ਟੈਕਨੀਕਲ ਆਉਂਦਾ, ਜਿਵੇਂ ਉਹਦੀ ਚਾਰ ਸੌ ਐਮ ਐਲ ਡੋਜ਼ ਹੈਗੀ ਆ, ਉਹਨੂੰ ਤੁਸੀਂ ਪਚਵੰਜਾ ਦਿਨ ਤੱਕ, ਸੱਠ ਦਿਨ ਤੱਕ ਵੀ ਕਰ ਸਕਦੇ। ਸਭ ਤੋਂ ਐਂਡਲਾ herbicide ਹੈਗਾ ਗੁੱਲੀ ਡੰਡੇ ਦੇ ਵਿੱਚ ਜਿਹੜਾ ਆਪਾਂ ਐਕਸਲ ਵਾਲਾ ਟੈਕਨੀਕਲ ਵਰਤਦੇ, ਚਾਰ ਸੌ ਐਮ ਐਲ ਡੋਜ਼ ਇਕੱਲਾ ਹੀ ਪਾਉਣਾ, ਕੋਈ ਨਾਲ ਤੁਸੀਂ ਉਹਦਾ ਟੋਪਿਕ ਵਗੈਰਾ ਨਾ ਪਾਓ, ਉਹ ਨਹੀਂ ਇਕੱਲੀ ਨੂੰ ਕਰੋ। ਗੁੱਲੀ ਡੰਡਾ ਤਿੰਨ ਪੱਤੇ ਤੋਂ ਲੈ ਕੇ ਛੇ ਸੱਤ ਪੱਤਿਆਂ ਤੱਕ ਹੋਵੇ, ਕੋਈ ਉਹ ਧੱਕਾ ਨਹੀਂ ਮਾਰਦੀ। ਉਹਦੇ ਵਿੱਚ ਟੂ ਫੋਰ ਡੀ ਨਾ ਪਾਇਓ, ਵਿੱਚ ਕਿਸਾਨਾਂ ਦੇ ਉਹ ਜਿਹੜਾ ਪਿਛਲੇ ਸਾਲ ਵੀ ਨੁਕਸਾਨ ਕਰ ਵਿੱਚ ਕਿਸਾਨ ਭਰਾ ਪੰਜਾਹ ਪਚਵੰਜਾ ਦਿਨ 'ਤੇ ਆ ਕੇ ਟੂ ਆਪਣਾ ਟੋਪਿਕ ਵਾਲਾ ਅਤੇ ਮੈਟਰੀ ਵਾਲਾ ਸਾਲਟ ਵਰਤੀ ਜਾਂਦੀ ਹੈ, ਕਾਫੀ ਕੰਪਨੀਆਂ ਦਾ ਹੋ ਆਉਂਦਾ, ਕਿਉਂਕਿ ਜਿਹੜਾ ਮੈਟਰੀ ਹੈਗੀ ਹੈ, ਮੈਟਰੀ ਇੰਜਨ ਹੈਗੀ ਹੈ, ਇਹ ਵੀ ਤੀਹ ਪੈਂਤੀ ਦਿਨ ਤੱਕ ਹੀ ਹੁੰਦੇ, ਕਿਉਂਕਿ ਜੇ ਕਣਕ ਨੂੰ ਧੱਕਾ ਲੱਗ ਜਾਏ ਕਣਕ ਰਿਕਵਰ ਕਰ ਜਾਂਦੀ। ਜੇ ਇਹੀ ਟੈਕਨੀਕਲ ਤੁਸੀਂ ਪੰਜਾਹ ਪਚਵੰਜਾ ਦਿਨ 'ਤੇ ਵਰਤ ਲਿਆ ਬਈ, ਇਹ ਧੱਕਾ ਮਾਰ ਕੇ ਕਣਕ ਨੇ ਰਿਕਵਰ ਨਹੀਂ ਹੋਣਾ ਹੈਗਾ। ਧੰਨਵਾਦ।